ਲਗਭਗ ਸਾਰੇ ਪਿੰਡ ਦੇ ਸਹਿਯੋਗ ਰਹਿੰਦਾ, ਕਿਉਂਕਿ ਇੱਕ ਤਾਂ ਅੱਜ ਦੇ ਟਾਈਮ 'ਚ ਤੁਸੀਂ ਸੁਣ ਹੀ ਰਹੇ ਹੋ ਕਿ ਨਸ਼ਾ ਬਹੁਤ ਚੱਲ ਰਿਹਾ। ਹਾਂਜੀ। ਤੇ ਅਗਰ ਮੁੰਡੇ ਖੇਡਣਗੇ ਅੱਜ ਦੇ ਯੂਥ, ਤੇ ਆਉਣ ਵਾਲੀ ਪੀੜ੍ਹੀ ਵੀ, ਜਿਹੜੇ ਆਉਣ ਵਾਲੇ ਬੱਚੇ ਆ, ਉਹ ਵੀ ਇੱਧਰ ਲੱਗਣਗੇ ਖੇਡਾਂ ਵਾਲੇ ਪਾਸੇ। ਨੈਸ਼ਨਲ ਲੈਵਲ ਖੇਡੇ, ਇੰਟਰਨੈਸ਼ਨਲ ਮੁੰਡੇ ਨੇ, ਆਰਚਰੀ 'ਚ ਗਏ ਹੋਏ ਮੁੰਡੇ।
ਬਸ ਲੱਗੇ ਆ ਜੀ, ਜੇ ਇਹਨੂੰ ਲੈ ਜੂ ਵਾਹਿਗੁਰੂ, ਆਪਾਂ ਤਾਂ ਮਿਹਨਤ ਹੀ ਕਰ ਸਕਦੇ ਹਾਂ ਜੀ।
ਦੋਸਤੋ, ਮੈਂ ਅੱਜ ਨਾ ਸਾਡੇ ਗੁਆਂਢੀ ਪਿੰਡ Sikanderpur ਚ ਆਇਆ ਹੋਇਆ ਸੀ, ਬਿਲਕੁਲ ਸਾਡੇ ਤੋਂ 2-3 ਕਿਲੋਮੀਟਰ ਦੂਰ ਹੈ। ਇੱਥੇ ਨਾ ਗਰਾਉਂਡ 'ਚ ਮੁੰਡੇ ਦੇਖ ਕੇ ਨਾ ਕਾਫੀ ਸਾਰੇ, ਸਵੇਰ ਦਾ ਟਾਈਮ ਹੈ ਇਸ ਟਾਈਮ, ਤੇ ਮੁੰਡੇ ਦੇਖ ਕੇ ਨਾ ਮੈਂ ਇੱਧਰ ਮੁੜ ਆਇਆ। ਆਜੋ ਮੈਂ ਤੁਹਾਨੂੰ ਦਿਖਾਉਣਾ ਆ। ਮੈਂ ਇੱਕ ਆਪਦੇ ਗਰਾਉਂਡ ਦੀ ਵੀਡੀਓ ਪਾਈ ਸੀ ਨਾ, ਸਭ ਤੋਂ ਪਹਿਲਾਂ ਸਾਡਾ ਪਿੰਡ ਦਾ ਜਿਹੜਾ ਗਰਾਉਂਡ ਹੈ ਨਾ, ਉਹ ਏਰੀਏ 'ਚ ਇੱਕ ਨੰਬਰ ਸੀ। ਤੇ ਅੱਜ ਮੈਂ ਨਾ ਇੱਧਰ ਇਹਨਾਂ ਦਾ ਦੇਖ ਕੇ ਨਾ ਇੱਥੇ ਢਾਂਚਾ ਸਾਰਾ, ਤੇ ਮੈਥੋਂ ਰੁਕੇ ਬਿਨਾਂ ਰਿਹਾ ਨਹੀਂ ਗਿਆ। ਆਹ ਦੇਖੋ, ਆਹ ਜਿਹੜਾ ਸ਼ੈੱਡ ਹੈ, ਇਹ ਬਣਾਇਆ ਇਹਨਾਂ ਨੇ, ਇੱਥੇ ਲੱਗੂਗਾ ਨੈੱਟ ਬੋਲਿੰਗ ਦੀ ਪ੍ਰੈਕਟਿਸ ਵਾਸਤੇ। ਆਜੋ ਅੱਗੇ ਅੱਗੇ ਮੈਂ ਤੁਹਾਨੂੰ ਸਾਰਾ ਦਿਖਾਉਣਾ। ਹਾਲੇ ਚਾਰ ਦੀਵਾਰੀ ਨਹੀਂ ਹੈਗੀ ਤੇ ਮੈਂ ਇਹਨਾਂ ਨਾਲ ਗੱਲ ਕੀਤੀ, ਆਪਾਂ ਇਹ ਵੀ ਵੇਖਾਂਗੇ ਵੀ ਮੰਨ ਲਓ ਕਿਹਨੇ ਇਹ ਕਰਵਾਇਆ ਸਭ। ਆਹ ਦੇਖੋ, ਇਹ ਫੁੱਟਬਾਲ ਦੇ ਗਰਾਉਂਡ ਵਾਸਤੇ ਜਿਹੜਾ ਗੋਲਾਂ ਦੇ ਪੋਲ ਹੁੰਦੇ ਨੇ ਨਾ, ਉਹ ਇਹਨਾਂ ਸਾਰਾ ਕੰਮ ਰੈਡੀਮੇਡ ਕੀਤਾ। ਦੇਖੋ, ਹਾਲੇ ਇਹਦੇ ਪਿੱਛੇ ਜਾਲ ਲੱਗਣੇ ਨੇ ਤੇ ਅੱਗੇ ਮੈਂ ਤੁਹਾਨੂੰ ਸਾਰਾ ਦਿਖਾਉਣਾ ਇਹਦਾ। ਤੀਰ ਅੰਦਾਜ਼ੀ ਵਾਸਤੇ ਇਹਨਾਂ ਨੇ ਉਹ ਲਾਇਆ ਹੋਇਆ ਜਿਹਦੇ ਵਿੱਚ ਤੀਰ ਚਲਾਉਣ ਦੀ ਪ੍ਰੈਕਟਿਸ ਕਰਦੇ ਆ ਆਰਚੀਅਰ। ਤੇ ਉਧਰ ਦੇਖੋ, ਸ਼ੈੱਡ ਬਣਾਇਆ ਪਲੇਅਰਾਂ ਦੇ ਬਹਿਣ ਵਾਸਤੇ, ਜੇ ਜ਼ਿਆਦਾ ਗਰਮੀ ਸਰਦੀ ਹੋਵੇ ਤੇ ਉੱਥੇ ਬਹਿਣ ਵਾਸਤੇ। ਤੇ ਇੱਧਰ ਇਹਨਾਂ ਨੇ volleyball ਦਾ ਨੈੱਟ ਬਹੁਤ ਹੀ ਸੋਹਣਾ ਸਟਰਕਚਰ ਬਣਾਇਆ ਹੋਇਆ ਸਾਰਾ ਪੈਪਾਂ ਦਾ, ਇਹਨੂੰ ਜਾਲ ਲਾ ਦੇਣਗੇ। ਫਿਲਹਾਲ ਇਹਨਾਂ ਉੱਧਰ ਉਹ ਦੇਖੋ ਟੈਂਪਰੇਰੀ volleyball ਦਾ ਨੈੱਟ ਲਾਇਆ ਹੋਇਆ, ਉੱਧਰੋਂ ਫੁੱਟਬਾਲ ਵਾਲੇ ਪੋਲ ਹੋ ਗਏ। ਇੱਥੇ ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਕ੍ਰਿਕਟ ਵੀ ਖੇਡਦੇ ਨੇ। ਆਜੋ ਬਾਕੀ ਗੱਲਬਾਤ ਆਪਾਂ ਪਲੇਅਰਾਂ ਨਾਲ ਕਰ ਲੈਂਦੇ ਹਾਂ। ਰੂਹ ਬੜੀ ਖੁਸ਼ ਹੋਈ ਯਾਰ। ਵੀਰੇ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਸੂਰਜ ਸਿੰਘ।
ਪਿੰਡ?
Sikanderpur ਹੈ ਜੀ, ਸੂਰਜ ਸਿੰਘ ਨਾਮ ਹੈ ਮੇਰਾ।
ਅੱਛਾ ਜੀ, ਤੇ ਤੁਸੀਂ ਮੁੰਡਿਆਂ ਦੀ ਇੱਥੇ ਕ੍ਰਿਕਟ ਦੀ ਪ੍ਰੈਕਟਿਸ ਕਰਾਉਂਦੇ ਜੇ?
ਹਾਂਜੀ, ਰਲ ਮਿਲ ਕੇ ਕਰਦੇ ਰਹੀਦੇ ਪ੍ਰੈਕਟਿਸ।
ਅੱਛਾ ਜੀ।
ਮੁੰਡੇ ਜੁੜੇ ਰਹਿੰਦੇ, ਆਉਂਦੇ ਰਹਿੰਦੇ।
ਹਾਂਜੀ, ਆ ਕਾਫੀ ਮੁੰਡੇ ਆ ਹੈ ਨਾ ਤੁਹਾਡੇ ਨਾਲ ਵੇਖਿਆ। ਤੇ ਤੁਸੀਂ ਡੇਲੀ ਆਉਂਦੇ ਹੋ?
ਹਾਂਜੀ, ਡੇਲੀ ਆਈਦਾ ਜੀ। ਸ਼ਾਮ ਨੂੰ volleyball ਦੇ ਵੀ ਮੁੰਡੇ ਹੁੰਦੇ ਜੀ, ਸ਼ਾਮ ਨੂੰ ਤੁਸੀਂ ਆਓਗੇ, ਆਰਚਰੀ ਦੇ, volleyball ਦੇ, ਫੁੱਟਬਾਲ ਦੇ।
ਅੱਛਾ ਜੀ।
ਬਹੁਤ ਮੁੰਡੇ ਹੁੰਦੇ ਇੱਥੇ ਸ਼ਾਮ ਨੂੰ।
ਤੇ ਇਹ ਮੈਂ ਦੇਖਿਆ, ਮੈਂ ਇਹਦੀ ਵੀਡੀਓ ਵੀ ਬਣਾਈ ਹੈ ਤੁਹਾਡੀ, ਤੇ ਇਹ ਸਾਰਾ ਕੰਮ ਕਿਹਨੇ ਕਰਵਾ ਕੇ ਦਿੱਤਾ ਜੀ?
ਪਿੰਡ ਦੀ ਪੰਚਾਇਤ ਨੇ ਕਰਾਇਆ ਜੀ।
ਅੱਛਾ ਜੀ।
ਹਾਂਜੀ।
ਮਤਲਬ ਪਿੰਡ ਦੀ ਪੰਚਾਇਤ ਪਲੇਅਰਾਂ ਦਾ ਪੂਰਾ ਸਾਥ ਦਿੰਦੀ ਹੈ?
ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ ਫੁੱਟਬਾਲ ਦੇ ਵੀ ਮੰਨ ਲਓ ਜਿਹੜੀ ਕੋਈ ਗੇਮ।
ਬਹੁਤ ਹੁੰਦੇ ਫੁੱਟਬਾਲ ਦੇ ਵੀ, volleyball ਦੇ ਵੀ ਹੁੰਦੇ ਆ।
ਅੱਛਾ ਜੀ।
ਇਹਦੇ ਨਾਲ ਇਹ ਹੈ ਨਾ, ਇੱਕ ਤਾਂ ਨਸ਼ੇ ਤੋਂ ਦੂਰ ਰਹਿੰਦਾ ਬੰਦਾ। ਹਾਂਜੀ। ਦੂਸਰਾ ਫਿਰ ਪਿੰਡ ਦੇ ਮੁੰਡੇ ਏਕਾ ਰਹਿੰਦਾ।
ਠੀਕ ਹੈ।
ਇਕੱਠੇ ਰਲ ਮਿਲ ਕੇ ਰਹਿੰਦੇ ਆ।
ਪਿੰਡ ਦੀ ਪੰਚਾਇਤ ਪਲੇਅਰਾਂ ਦਾ ਪੂਰਾ ਸਾਥ ਦਿੰਦੀ ਹੈ ਮਤਲਬ।
ਹਾਂਜੀ, ਹਾਂਜੀ, ਪਿੰਡ।
ਤੇ ਆਪਣੇ ਪਿੰਡੋਂ ਕੋਈ ਵੱਡੇ ਪਲੇਅਰ ਵੀ ਨਿਕਲੇ ਨੇ ਇੱਦਾਂ? ਤੇ
ਨੈਸ਼ਨਲ ਲੈਵਲ ਖੇਡੇ, ਇੰਟਰਨੈਸ਼ਨਲ ਮੁੰਡੇ ਨੇ, ਆਰਚਰੀ 'ਚ ਗਏ ਹੋਏ ਮੁੰਡੇ।
ਅੱਛਾ ਜੀ।
ਇੱਥੋਂ ਰਾਮਚੰਦ ਸਾਡੇ ਐਕਸ ਸਰਪੰਚ ਨੇ।
ਹਾਂਜੀ।
ਉਹਨਾਂ ਦੀ ਢਾਣੀ ਦਾ ਮੁੰਡਾ।
ਅੱਛਾ ਜੀ।
ਉਹ ਤੇ USA ਆ।
ਅੱਛਾ ਜੀ।
ਆਰਚਰੀ 'ਚ ਗਿਆ।
ਅੱਛਾ ਜੀ।
ਇੱਕ ਉਹਨਾਂ ਦਾ ਭਤੀਜਾ ਜੀ।
ਠੀਕ ਹੈ।
ਉਹ ਕੋਚ ਨੇ, ਉਹ ਵੀ ਇੰਟਰਨੈਸ਼ਨਲ ਖੇਡੇ ਹੋਏ।
ਇਹ ਤੁਸੀਂ ਜਿਹੜਾ ਇਹ ਸਾਰਾ ਆਈਡੀਆ, ਮਤਲਬ ਇੰਨਾ ਸੋਹਣਾ ਤੁਹਾਨੂੰ ਸਮਾਨ ਦਿੱਤਾ ਬਣਾ ਕੇ, ਇਹ ਤੁਸੀਂ ਪਲੇਅਰਾਂ ਨੇ ਮੰਗ ਚੁੱਕੀ ਸੀ ਪੰਚਾਇਤ ਕੋਲ?
ਬਿਲਕੁਲ ਜੀ, ਰਲ ਮਿਲ ਕੇ ਹੁੰਦਾ ਜੀ।
ਅੱਛਾ ਜੀ।
ਪਿੰਡ ਦੀ ਪੰਚਾਇਤ, ਮੁੰਡਿਆਂ ਦੇ ਸਹਿਯੋਗ ਨਾਲ ਮੁੰਡੇ ਜੋ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਹੁਣ ਜੋ ਕਹਾਂਗੇ ਉਹਨਾਂ ਕੋਲ ਜਾ ਕੇ ਤਾਂ ਉਹ ਹਾਂਜੀ। ਡਿਮਾਂਡ ਤਾਂ ਪੂਰੀ ਹੋਊਗੀ ਨਾ ਜੀ।
ਮਤਲਬ ਚੰਗੇ, ਹਾਂ, ਜਾਇਜ਼ ਹੈ। ਮਤਲਬ ਚੰਗਾ ਵਧੀਆ ਸਾਥ ਤੁਹਾਡਾ ਦਿੰਦੀ ਹੈ ਪੰਚਾਇਤ। ਬਹੁਤ ਸੋਹਣੀ ਗੱਲ ਹੈ ਵੀਰੇ। ਕੋਚ ਸਾਹਿਬ, ਜਿਹੜੇ ਆਹ ਮੁੰਡੇ ਸਾਰੇ ਨੇ, ਪੜ੍ਹਨ ਪੁੜ੍ਹਨ ਵਾਲੇ ਨੇ ਪਿੰਡ ਦੇ?
ਹਾਂਜੀ, ਹਾਂਜੀ, ਮੁੰਡੇ ਵਧੀਆ ਸਾਰੇ ਪੜ੍ਹਨ ਲਿਖਣ ਵਾਲੇ ਆ।
ਅੱਛਾ ਜੀ।
ਤੇ ਇੱਥੇ ਖੇਡਣ ਆਉਂਦੇ ਡੇਲੀ ਸ਼ਾਮ ਨੂੰ ਵੀ, ਤੇ ਸੰਡੇ ਅੱਜ ਦਿਨੇ ਵੀ।
ਪਿੰਡ 'ਚ ਮੰਨ ਲਓ ਤੁਹਾਨੂੰ ਬਿਨਾਂ ਖੇਡਣ ਵਾਲੇ ਮੁੰਡੇ ਜਿਹੜੇ ਪੰਚਾਇਤੀ ਨੇ ਜਾਂ ਪਿੰਡ ਦੇ ਨੇ, ਕਿੰਨੇ ਕੁ ਮੁੰਡਿਆਂ ਦਾ ਸਹਿਯੋਗ ਹੈ ਏਦਾਂ ਵੀ ਵਧੀਆ?
ਹਾਂਜੀ, ਖੇਡਣ 'ਚ ਤਾਂ ਲਗਭਗ ਸਾਰੇ ਪਿੰਡ ਦੇ ਸਹਿਯੋਗ ਰਹਿੰਦਾ, ਕਿਉਂਕਿ ਇੱਕ ਤਾਂ ਅੱਜ ਦੇ ਟਾਈਮ 'ਚ ਤੁਸੀਂ ਸੁਣ ਹੀ ਰਹੇ ਹੋ ਕਿ ਨਸ਼ਾ ਬਹੁਤ ਚੱਲ ਰਿਹਾ। ਹਾਂਜੀ। ਤੇ ਅਗਰ ਮੁੰਡੇ ਖੇਡਣਗੇ ਅੱਜ ਦੇ ਯੂਥ, ਤੇ ਆਉਣ ਵਾਲੀ ਪੀੜ੍ਹੀ ਵੀ, ਜਿਹੜੇ ਆਉਣ ਵਾਲੇ ਬੱਚੇ ਆ, ਉਹ ਵੀ ਇੱਧਰ ਲੱਗਣਗੇ ਖੇਡਾਂ ਵਾਲੇ ਪਾਸੇ।
ਬਿਲਕੁਲ।
ਤਾਂ ਬਹੁਤ ਵਧੀਆ ਰਹਿੰਦਾ। ਦੂਸਰਾ ਇੱਕ ਤੁਹਾਨੂੰ ਹੋਰ ਦੱਸਦਾ, ਸਾਡੇ ਪਿੰਡ ਦੇ ਹੈਗੇ ਨੇ ਸਰਦਾਰ ਮੇਜਰ ਸਿੰਘ ਜੀ, ਉਹਨਾਂ ਦੇ ਬੇਟਾ ਗੁਰਜੰਟ ਸਿੰਘ।
ਅੱਛਾ ਜੀ।
ਉਹ ਵੀ ਗੇਮ 'ਚ ਅੱਛੇ ਮਤਲਬ ਲੈਵਲ ਤੇ ਖੇਡੇ ਆ, ਨੈਸ਼ਨਲ ਲੈਵਲ ਤੇ।
ਠੀਕ ਹੈ ਜੀ।
ਹੁਣ ਜੋਬ ਕਰਦੇ ਆ ਸਰਕਾਰੀ, ਉਹਨਾਂ ਨੂੰ ਜੋਬ ਦੇ ਬੇਸ ਤੇ ਹੀ ਮਤਲਬ।
ਤੁਹਾਡੇ ਜਿਹੜੇ ਸਰਪੰਚ ਸਾਹਿਬ ਨੇ ਮਲਕੀਤ ਸਿੰਘ ਭੁੱਲਰ, ਉਹਨਾਂ ਦਾ ਚੰਗਾ ਸਹਿਯੋਗ ਹੈ ਖੇਡਾਂ ਨੂੰ?
ਹਾਂਜੀ। ਹਾਂਜੀ, ਖੇਡਾਂ ਨੂੰ ਸਹਿਯੋਗ ਹੈ ਪੂਰਾ।
ਗੇੜਾ ਗੂੜਾ ਮਾਰਦੇ ਗਰਾਉਂਡ 'ਚ, ਪਲੇਅਰਾਂ ਦਾ ਬੈਕਅਪ ਲੈਂਦੇ ਆ?
ਬਿਲਕੁਲ ਜੀ, ਬੈਕਅਪ ਨਹੀਂ ਵੀ ਲੈਂਦੇ ਤਾਂ ਮੁੰਡੇ ਸਾਰੇ ਰਲ ਕੇ ਬੁਲਾ ਲਈਦਾ ਜਦੋਂ ਲੋੜ ਹੁੰਦੀ ਹੈ।
ਬਹੁਤ ਸੋਹਣੀ ਗੱਲ ਹੈ।
ਇਹ ਵੀ ਮੁੰਡਾ ਹਾਜ਼ਰ ਰਹਿੰਦਾ ਜਦੋਂ ਯਾਦ ਕਰਦੇ ਆ।
ਹਾਂਜੀ।
ਬਹੁਤ ਵਧੀਆ ਪਿੰਡ 'ਚ ਵੀ ਚੱਲ ਰਿਹਾ ਪ੍ਰੋਗਰੈਸ।
ਇਹਦੇ ਨਾਲ ਅੱਗੇ ਨਾਲੋਂ ਜਿਵੇਂ ਪਿੰਡਾਂ 'ਚ ਆਪਣੇ ਕੋਈ ਨਸ਼ੇ ਨੂੰ ਕੋਈ ਠੱਲ੍ਹ ਪਈ ਹੈ?
ਹਾਂਜੀ, ਜਦੋਂ ਮੁੰਡਿਆਂ ਦਾ ਰੁਝਾਨ ਹੀ ਇੱਧਰ ਹੋ ਜਾਊਗਾ ਖੇਡਣ ਵਾਲੇ ਪਾਸੇ, ਤੇ ਨਸ਼ੇ ਵਾਲੇ ਪਾਸੇ ਤਾਂ ਆਪੇ ਨਹੀਂ ਜਾਣਗੇ।
ਮੇਰੇ ਖਿਆਲ ਲੜਾਈਆਂ ਝਗੜੇ ਵੀ ਪਿੰਡਾਂ 'ਚ ਘਟਦੇ ਇਸ ਚੀਜ਼ ਨਾਲ, ਕਿਉਂ ਮੁੰਡੇ ਇਕੱਠੇ ਰਹਿੰਦੇ ਨੇ ਹਮੇਸ਼ਾ ਨਾ।
ਮੁੰਡੇ ਇਕੱਠੇ, ਉਹੀ ਤਾਂ ਮੈਂ ਕਿਹਾ ਤੁਹਾਨੂੰ ਸ਼ੁਰੂ 'ਚ ਕਿ ਮੁੰਡੇ ਇਕੱਠੇ ਰਹਿਣਗੇ ਤਾਂ ਲੜਾਈ ਝਗੜੇ ਤੋਂ ਬਚਦਾ, ਮਨ ਮੁਟਾਵ ਨਹੀਂ ਹੁੰਦਾ।
ਮੁੱਕਦੀ ਗੱਲ, ਖੇਡਾਂ ਪਿਆਰ ਵੀ ਵਧਾਉਂਦੀਆਂ ਨੇ, ਸਿਹਤ ਵੀ ਵਧਾਉਂਦੀਆਂ ਨੇ, ਹੈ ਨਾ, ਭਾਈਚਾਰਾ ਵੀ ਵਧਾਉਂਦੀਆਂ ਨੇ। ਦੇਖ ਲਓ, ਇਹ ਪਿੰਡ Sikanderpur, ਇਹ ਆਰਚਰ ਮੁੰਡੇ ਤਿਆਰ ਹੋ ਰਹੇ ਨੇ, ਤੀਰ ਅੰਦਾਜ਼। ਜੇ ਇੱਦਾਂ ਸਾਡੀਆਂ ਸਰਕਾਰਾਂ ਇਹਨਾਂ ਗੇਮਾਂ ਨੂੰ ਸਾਂਭਣ ਤੇ ਅਸੀਂ ਤਗਮਿਆਂ ਦੀ ਝੜੀ ਲਾ ਸਕਦੇ ਹਾਂ। ਪਰ ਮੈਂ ਪਿੱਛੇ ਇੱਕ ਤੁਹਾਨੂੰ ਵੀਡੀਓ ਦਿਖਾਈ ਸੀ, ਉਸ ਗਰਾਉਂਡ ਦਾ ਹਾਲ ਦੇਖ ਲਓ ਤੇ ਇੱਥੇ ਦੇਖ ਲਓ। ਇਹ ਪੰਚਾਇਤਾਂ ਦੇ ਸਹਿਯੋਗ ਨਾਲ, ਸਰਕਾਰਾਂ ਦੇ ਸਹਿਯੋਗ ਨਾਲ ਤੇ ਮਾਪਿਆਂ ਦੇ ਸਹਿਯੋਗ ਨਾਲ ਬੱਚੇ ਘਰਾਂ ਚੋਂ ਨਿਕਲਦੇ ਨੇ। ਇੱਥੇ ਦੇਖੋ, ਤੀਰਅੰਦਾਜ਼ੀ ਦੀ ਪ੍ਰੈਕਟਿਸ ਕਰਦੇ ਨੇ। ਬਹੁਤ ਸੋਹਣਾ Sikanderpur ਵਾਲਿਆਂ ਦਾ ਉਪਰਾਲਾ ਹੈ। ਇਹਨਾਂ ਨੇ ਗਰਾਉਂਡ ਦੇ ਵਿੱਚ ਇੱਦਾਂ ਪਰਲੇ ਬੰਨੇ ਦੇਖਿਆ ਤੁਸੀਂ, ਕ੍ਰਿਕਟ ਚੱਲਣ ਡਈ, ਉੱਧਰ volleyball ਦਾ ਮੈਦਾਨ ਹੈ, ਇੱਧਰ ਤੀਰਅੰਦਾਜ਼ ਆ, ਮੁੰਡੇ ਕੁੜੀਆਂ ਪ੍ਰੈਕਟਿਸ ਕਰਨ ਡਏ ਨੇ। ਜੇ ਇੱਦਾਂ ਹੀ ਨਿਕਲੇ ਨਾ, ਸਾਡੇ ਸਮਾਜ ਨੂੰ ਕਾਫੀ ਫਾਇਦਾ ਹੋ ਸਕਦਾ ਹੈ। ਨਸ਼ਿਆਂ ਤੋਂ, ਲੜਾਈਆਂ ਝਗੜਿਆਂ ਤੋਂ ਰਹਿਤ ਹੋ ਸਕਦੇ ਹਾਂ। ਜਿਹੜੇ ਹੁਣ ਮੁੰਡੇ ਕੁੜੀਆਂ ਬਾਹਰ ਤੁਰੇ ਜਾਣ ਡੇ ਨੇ, ਉਹ ਚੀਜ਼ਾਂ ਤੋਂ ਵੀ ਸਾਡੀ ਬਚਤ ਹੋ ਸਕਦੀ ਹੈ। ਤੇ ਆ ਜਾਓ, ਇੱਥੇ ਪਲੇਅਰ ਪ੍ਰੈਕਟਿਸ ਕਰ ਰਹੇ ਨੇ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਕੀ ਉਹ ਖੁਦ ਦੱਸਣਗੇ ਤੁਹਾਨੂੰ ਵੀ ਇਹਨਾਂ ਨੂੰ ਸਿੱਖਿਆ ਇੱਥੋਂ ਕਿੱਥੋਂ ਮਿਲੀ ਇਹਨਾਂ ਚੀਜ਼ਾਂ ਸਾਰਿਆਂ ਦੀ। ਆ ਪੁੱਤਰ, ਜਿਹੜੀ ਤੁਸੀਂ ਪ੍ਰੈਕਟਿਸ ਕਰਨ ਡਏ ਹੋ, ਕਿ ਸਕੂਲ ਵੱਲੋਂ ਕਰਨ ਡਏ ਹੋ, ਪਿੰਡ ਵੱਲੋਂ ਕਰਨ ਡਏ ਹੋ, ਕਿਵੇਂ ਕਰਨ ਡਏ ਹੋ?
ਇਹ ਜੀ ਗਰਾਊਂਡ ਤੇ ਪਿੰਡ ਦਾ ਹੀ ਆ ਜੀ।
ਹਾਂਜੀ।
ਇਹਦੀ ਕੋਈ ਫੀਸ ਨਹੀਂ, ਆਪਣੇ ਕੋਚ ਸਾਹਿਬ ਵਿਪਨ ਸਰ ਹੈਗੇ ਜੀ, ਉਹਨਾਂ ਕਰਵਾਇਆ ਇੱਥੇ ਸ਼ੁਰੂ।
ਅੱਛਾ। ਅੱਛਾ ਜੀ।
ਤੇ ਆਹ ਬਸ ਸਮਾਨ ਆਪਣਾ, ਬਾਕੀ ਆਹ ਫ੍ਰੀ ਆ ਪ੍ਰੈਕਟਿਸ, ਆਹ ਟਾਰਗੇਟ ਵਗੈਰਾ ਸਾਰੇ ਉਹ ਪ੍ਰੋਵਾਈਡ ਕਰਦੇ ਆ।
ਪਿੰਡ ਦਾ ਚੰਗਾ ਸਹਿਯੋਗ ਹੈ ਤੁਹਾਨੂੰ, ਪੰਚਾਇਤ ਦਾ ਜਾਂ ਸਾਰਾ ਏਦਾਂ?
ਆਹ ਸਾਰਾ ਗਰਾਉਂਡ ਦਾ ਵੀਰੇ ਹੋਣੀ ਕਰਦੇ ਮੈਨੇਜ, ਵਿਪਨ ਸਰ ਹੈਗੇ ਆ ਜੀ ਇੱਥੇ।
ਵੀ ਮੰਨ ਲਓ ਬਹੁਤ ਸੋਹਣੀ ਗੱਲ ਹੈ ਵੀ ਤੁਹਾਨੂੰ ਆਹ ਸਹੂਲਤਾਂ ਮਿਲੀਆਂ ਹੋਈਆਂ ਨੇ ਇੰਨੀਆਂ ਕੁ, ਹੈ ਨਾ? ਤੇ ਤੁਸੀਂ ਅੱਗੇ ਕੋਈ ਮੁਕਾਬਲਾ ਖੇਡੇ ਉੱਧਰ?
ਹਾਂਜੀ, ਖੇਡੇ ਆ ਜੀ, ਆਲ ਇੰਡੀਆ ਖੇਡ ਕੇ ਆਇਆ ਉੱਥੇ ਉੜੀਸਾ ਵਿਖੇ।
ਅੱਛਾ ਜੀ।
ਸਟੇਟ ਵਗੈਰਾ, ਹੁਣ ਇੱਕ ਚੰਡੀਗੜ੍ਹ 'ਚ ਟੂਰਨਾਮੈਂਟ, ਉਹ ਖੇਡਣ ਜਾਣਾ ਜੀ ਆਹ ਸਾਰੇ ਬੱਚਿਆਂ ਨੇ।
ਤੇ ਅੱਗੇ ਏਮ ਕੀ ਹੈ ਤੁਹਾਡਾ, ਕਿੰਨਾ ਕੁ ਅੱਗੇ ਜਾਣ ਤੱਕ?
ਏਮ ਤੇ ਬਸ ਲੱਗੇ ਆ ਜੀ, ਜੇ ਇਹਨੂੰ ਲੈ ਜੂ ਵਾਹਿਗੁਰੂ, ਆਪਾਂ ਤਾਂ ਮਿਹਨਤ ਹੀ ਕਰ ਸਕਦੇ ਹਾਂ ਜੀ।
ਚਲੋ ਫਿਰ ਵੀ ਬਹੁਤ ਸੋਹਣੀ ਗੱਲ ਹੈ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤਰੱਕੀਆਂ ਬਖਸ਼ੇ, ਇੱਦਾਂ ਹੀ ਕਰਦੇ ਰਹੋ ਪ੍ਰੈਕਟਿਸ।